ਪਹਿਲਾਂ Kudrat Dairy Farm Doctor Sukhchain Singh ਨੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਕੱਲ ਆਪਾਂ ਗੱਲ ਕੀਤੀ ਸੀਗੀ ਆਈਯੂ ਦੀ। ਸੋ ਦੋਸਤੋ, ਆਪਾਂ ਤੁਹਾਨੂੰ ਦੱਸਿਆ ਸੀ ਵੀ ਆਈਯੂ ਕਿਹੜਾ ਭਰਨਾ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਰਿਪੀਟ ਗਾਵਾਂ ਦਾ ਇਲਾਜ ਤੇ ਮੈਡੀਸਨ। ਸੋ ਦੋਸਤੋ, ਬਹੁਤ ਭਰਾਵਾਂ ਦੀਆਂ ਇਹ ਪ੍ਰੋਬਲਮਾਂ ਨੇ ਬਹੁਤ ਫਾਰਮਾਂ ਤੇ। ਸੋ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਦੱਸ ਦੇਵਾਂ, ਇਹ ਮੈਂ ਆਪਦਾ ਆਪਦੀ ਲਾਈਫ ਦਾ ਐਕਸਪੀਰੀਅੰਸ, ਆਪਦੇ ਫਾਰਮਾਂ ਦਾ ਐਕਸਪੀਰੀਅੰਸ, ਆਪਦੀਆਂ ਗਾਵਾਂ ਦਾ ਐਕਸਪੀਰੀਅੰਸ, ਆਪਦੇ ਉਸਤਾਦਾਂ ਦਾ ਐਕਸਪੀਰੀਅੰਸ, ਸੋ ਦੋਸਤੋ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨਾ। ਮੈਂ ਤੁਹਾਨੂੰ ਇਹ ਪਹਿਲਾਂ ਹੀ ਗੱਲ ਕਹਿਣਾ ਹੁੰਦਾ ਵੀ ਜਿਹੜੇ ਦਸ ਵੀਹ ਦਿਨਾਂ ਵਾਲੇ ਡਾਕਟਰ ਨੇ, ਇਹਨਾਂ ਕੋਲੋਂ ਇਹਨਾਂ ਗਾਵਾਂ ਦਾ ਟ੍ਰੀਟਮੈਂਟ ਨਾ ਕਰਾਇਆ ਕਰੋ। ਜਿਹੜੇ ਅੱਛੇ ਡਾਕਟਰਸ ਨੇ, ਬੀਵੀਐਸਸੀ ਡਾਕਟਰਸ ਨੇ, ਚੰਗੇ ਉਸਤਾਦ ਦੇ ਕੋਲੋਂ ਸਿੱਖੇ ਹੋਏ ਡਾਕਟਰਸ ਨੇ, ਉਹਨਾਂ ਦੇ ਕੋਲੋਂ ਜਿਹੜੀਆਂ ਗਾਵਾਂ ਦਾ ਟ੍ਰੀਟਮੈਂਟ ਲਿਆ ਕਰੋ, ਜਿਹਦੇ ਨਾਲ ਗਾਵਾਂ ਦਾ ਫਾਰਮਾਂ ਦਾ ਬਹੁਤ ਨੁਕਸਾਨ ਹੋਇਆ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਗਾਵਾਂ ਰਿਪੀਟ ਤੇ ਉਹਨਾਂ ਦਾ ਇਲਾਜ। ਸੋ ਦੋਸਤੋ, ਹੁਣ ਹੁੰਦਾ ਕੀ ਏ, ਜਿਵੇਂ ਕਹਿ ਲਓ ਵੀ ਆਹ ਗਾਂ ਦੀ ਯੂਟਰਸ ਏ, ਸਟ੍ਰੈਚਰ ਮਾੜਾ ਜਿਹਾ ਬਣਾ ਕੇ ਮੈਂ ਦੱਸਦਾ। ਸੋ ਦੋਸਤੋ, ਹੁੰਦਾ ਕੀ ਆ, ਹੁਣ ਜਿਹੜੀ ਆਪਣੀ ਨੈਚੁਰਲ ਗਾਂ ਦੀ ਹੀਟ ਹੈ ਦੋਸਤੋ, ਜਿਵੇਂ ਅੱਜ ਆਪਾਂ ਏ ਆਈ ਕਰਵਾਈ ਹੈ ਦੋਸਤੋ, ਤੋ ਜੇ ਆਪਣੀ ਗਾਂ ਬੱਚਾ ਕਨਸੀਵ ਨਹੀਂ ਕਰਦੀ, ਗਾਂ ਗੱਭਣ ਨਹੀਂ ਰਹਿੰਦੀ, ਤਾਂ ਦੋਸਤੋ ਉਹ ਏ ਆਈ ਤੋਂ ਇੱਕੀ ਦਿਨ ਬਾਅਦ, ਇੱਕੀ ਦਿਨ ਬਾਅਦ ਦੋਸਤੋ ਗਾਂ ਨੇ ਦੁਬਾਰਾ ਹੀਟ ਵਿੱਚ ਆ ਜਾਣਾ, ਦੁਬਾਰਾ ਹੀਟ ਵਿੱਚ ਆ ਜਾਣਾ ਦੋਸਤੋ ਗਾਂ ਨੇ। ਸੋ ਦੋਸਤੋ, ਆ ਜਾਣਾ ਗਾਂ ਨੇ ਦੁਬਾਰਾ ਹੀਟ ਦੇ ਵਿੱਚ। ਅੱਛਾ, ਜੇ ਆਪਾਂ ਏ ਆਈ ਤੋਂ ਇੱਕੀ ਦਿਨ ਬਾਅਦ ਜਾਂ ਬਾਈ ਦਿਨ, ਬਾਈ ਦਿਨ ਵੀ ਕਰ ਸਕਦੇ ਆਪਾਂ। ਜੇ ਤਾਂ ਦੋਸਤੋ ਇੱਕ ਏ ਆਈ ਤੋਂ ਇੱਕੀ ਜਾਂ ਬਾਈ ਦਿਨ ਬਾਅਦ ਆਪਣੀ ਗਾਂ ਹੀਟ ਦੇ ਵਿੱਚ ਆਉਂਦੀ ਆ, ਤਾਂ ਆਪਾਂ ਨੂੰ ਪਤਾ ਲੱਗਦਾ ਵੀ ਉਹ ਨੇਚਰਲ ਹੀਟ ਦੇ ਵਿੱਚ ਦੁਬਾਰਾ ਆ ਗਈ, ਉਹਨੇ ਬੱਚਾ ਕਨਸੀਵ ਨਹੀਂ ਕੀਤਾ। ਸੋ ਦੋਸਤੋ, ਇੱਥੇ ਇੱਕ ਬਹੁਤ ਵੱਡੀ ਪ੍ਰੋਬਲਮ ਜੇ, ਜੇ ਤੁਹਾਡੀ ਗਾਂ ਤੇਈ ਦਿਨਾਂ ਬਾਅਦ ਦੋਸਤੋ, ਚੌਵੀ ਦਿਨਾਂ ਬਾਅਦ ਜਾਂ ਪੱਚੀ ਦਿਨਾਂ ਬਾਅਦ ਜਾਂ ਛੱਬੀ ਦਿਨਾਂ ਬਾਅਦ ਜਾਂ ਸਤਾਈ ਦਿਨਾਂ ਬਾਅਦ ਜਾਂ ਮਹੀਨੇ ਬਾਅਦ, ਈਵਨ ਤੀਹ ਦਿਨਾਂ ਬਾਅਦ ਹੀਟ ਦੇ ਵਿੱਚ ਆਊਗੀ ਨਾ ਦੋਸਤੋ, ਹੁਣ ਇੱਥੇ ਕੀ ਪੰਗਾ ਹੈ? ਸੋ ਦੋਸਤੋ, ਆਹ ਵੇਖੋ, ਆਹ ਨੇਚਰਲ ਟਾਈਮ ਸੀ ਹੁੰਦਾ ਆਹ ਜਿਹੜਾ, ਹੁਣ ਉਹ ਗਾਂ ਵੱਧ ਟਾਈਮ ਤੇ ਹੀਟ ਚ ਆਈ। ਹੁਣ ਇੱਥੇ ਹੁੰਦਾ ਕੀ ਏ ਦੋਸਤੋ, ਇਹਦਾ ਮਤਲਬ ਸੀ ਵੀ ਗਾਂ ਨੇ ਬੱਚਾ ਕਨਸੀਵ ਕਰ ਲਿਆ, ਗਾਂ ਆਪਣੀ ਗੱਭਣ ਹੋ ਗਈ, ਉਹ ਬੱਚਾ ਡੈਥ ਹੋ ਗਈ ਹੁੰਦੀ, ਮੌਤ ਹੋ ਗਈ ਉਸ ਦੀ। ਇਹਨੂੰ ਅਸੀਂ ਕਹਿ ਦਿੰਦੇ ਹਾਂ ਡਾਕਟਰੀ ਭਾਸ਼ਾ 'ਚ ਐਮਬ੍ਰੋ ਡੈਥ। ਸੋ ਦੋਸਤੋ, ਹੋਇਆ ਕਿ ਜਦੋਂ ਵੀ ਗਾਂ ਦੇ ਐਮਬ੍ਰੋ ਡੈਥ ਹੋ ਗਈ, ਉਹਨੇ ਚਿੱਟਾ ਜਿਹਾ ਪਾਰਟ ਬਾਹਰ ਕੱਢਿਆ ਤੇ ਉਸ ਤੋਂ ਬਾਅਦ ਜਿਹੜੀ ਗਾਂ ਹੈ ਉਹ ਆਪਣੀ ਹੀਟ ਦੇ ਵਿੱਚ ਆ ਗਈ। ਇਹਦੇ ਵਿੱਚ ਜਿਹੜਾ ਬੱਚੇ ਦੀ ਮੌਤ ਹੋ ਗਈ ਦੋਸਤੋ। ਹੁਣ ਹੋਇਆ ਕੀ, ਹੁਣ ਜਦੋਂ ਬੱਚੇ ਦੀ ਮੌਤ ਹੋ ਗਈ, ਤੇਈ ਚੌਵੀ ਦਿਨਾਂ ਬਾਅਦ ਗਾਂ ਹੀਟ ਦੇ ਵਿੱਚ ਆਈ, ਆਪਾਂ ਨੂੰ ਤਾਂ ਪਤਾ ਨਹੀਂ ਲੱਗਿਆ ਕਿਉਂਕਿ ਨਾ ਤਾਂ ਪਲਸੈਂਟਾ ਬਣਿਆ ਨਾ ਬੱਚਾ ਬਣਿਆ। ਹੁਣ ਇਹਦੇ ਬਾਅਦ ਆਪਾਂ ਕੋਈ ਆਈ ਜੀ ਭਰਾ ਦਿਆਂਗੇ, ਜਿਵੇਂ ਕੋਈ ਵੀ ਕਹਿ ਲਓ, ਸੋਲਿਕਸਨ ਕਹਿ ਲਓ, ਯੂਟਰੀਗਾਰਡ ਕਹਿ ਲਓ, ਫਲੋਕਸਾਸਿਨ, ਨਿੰਡਾਜੋਲ, ਹੋਰ ਬੜੀਆਂ ਤਰ੍ਹਾਂ ਦੀਆਂ ਆਈਯੂ ਆਉਂਦੀਆਂ ਨੇ, ਆਪਾਂ ਭਰਾਈ ਗਏ।
ਸੋ ਦੋਸਤੋ, ਇੱਕ ਬਹੁਤ ਵੱਡਾ ਨਿਯਮ ਹੈ ਕੁਦਰਤ ਦਾ, ਜੇ ਤੁਹਾਡੀ ਯੂਟਰਸ ਦੇ ਫਲੋਪੀਅਨ ਟਿਊਬਸ ਦੇ ਵਿੱਚ ਕੋਈ ਵੀ ਪਾਰਟ, ਕਿਨਕਾ ਮਾਤਰ ਪਾਰਟ ਵੀ ਰਹਿ ਗਿਆ ਨਾ ਦੋਸਤੋ, ਤੇ ਗਾਂ ਨੇ ਬੱਚਾ ਨਹੀਂ ਦੇਣਾ। ਹੁਣ ਇੱਥੇ ਹੁੰਦਾ ਕੀ, ਜਦੋਂ ਐਮਬ੍ਰਿਓ ਡੈਥ ਹੁੰਦੀ ਹੈ ਨਾ, ਸੋ ਦੋਸਤੋ ਹੁੰਦਾ ਕੀ ਕਿ ਉਹ ਜਿਹੜਾ ਬੱਚਾ ਹੁੰਦਾ ਉਹਦਾ ਥੋੜਾ ਮੋਟਾ ਪਾਰਟ ਨਾ ਇਹਦੇ ਯੂਟਰਸ ਦੇ ਵਿੱਚ ਨਾਲ ਚਿਪਕ ਜਾਂਦਾ ਦੋਸਤੋ, ਉਹ ਨਾਲ ਨਾਲ ਚਿਪਕ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਆਪਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੁੰਦੀ ਵੀ ਇਹਨੇ ਬੱਚਾ ਸੱਟਿਆ, ਕਿਉਂਕਿ ਆਪਾਂ ਤਾਂ ਕਹਿ ਦਿੰਦੇ ਵੀ ਬਾਈ ਤੇਈ ਦਿਨ ਹੋ ਗਏ ਜੀ, ਆਪਣਾ ਅੰਦਾਜ਼ਾ ਜਿਹਾ ਹੁੰਦਾ ਵੀ ਮਹੀਨਾ ਕੁ ਹੋ ਗਿਆ ਜੀ। ਕਈ ਵਾਰ ਤਾਂ ਆਪਣੇ ਕਿਸਾਨ ਭਰਾ ਲਿਖਦੇ ਵੀ ਨਹੀਂਗੇ। ਸੋ ਦੋਸਤੋ, ਉੱਥੇ ਹੋਣਾ ਕੀ ਗੱਲ ਹੈ, ਜਦੋਂ ਐਮਬ੍ਰਿਓ ਡੈਥ ਹੋ ਗਈ, ਉੱਥੇ ਤੁਹਾਡੀ ਗਾਂ ਦੀ ਯੂਟਰਸ ਦੇ ਵਿੱਚ ਕੁਛ ਨਾ ਕੁਛ ਪਾਰਟ ਜਿਹੜਾ ਜੰਮ ਜਾਣਾ ਇਨਫੈਕਸ਼ਨ ਦਾ। ਸੋ ਦੋਸਤੋ, ਹੋਣਾ ਗੱਲ ਕੀ ਬੰਨੀ ਏ, ਇਸ ਤੋਂ ਬਾਅਦ ਆਪਾਂ ਜਿੰਨੇ ਮਰਜ਼ੀ ਟੀਕੇ ਭਰਾ ਲਈਏ ਤੋਂ ਆਪਣੀ ਗਾਂ ਨੇ ਬੱਚਾ ਜਿਹੜਾ ਉਹ ਨਹੀਂ ਦੇਣਾ। ਸੋ ਦੋਸਤੋ, ਆਪਾਂ ਕਰਨਾ ਕੀ ਏ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਗਾਂ ਇੱਕੀ ਬਾਈ ਦਿਨਾਂ ਦੇ ਬਾਅਦ ਹੀਟ ਦੇ ਵਿੱਚ ਆਪਣਾ ਨਹੀਂ ਆਈ ਦੋਸਤੋ, ਆਪਾਂ ਨੂੰ ਲੱਗ ਗਿਆ ਪਤਾ ਵੀ ਆਪਣੀ ਗਾਂ ਹੀਟ ਦੇ ਵਿੱਚ ਆਈ ਏ ਪੱਚੀ ਛੱਬੀ ਦਿਨਾਂ ਦੇ ਬਾਅਦ। ਸੋ ਦੋਸਤੋ, ਉੱਥੇ ਆਪਾਂ ਇੱਕ ਜਿਹੜਾ ਕੀ ਸਭ ਤੋਂ ਇਹੋ ਤਾਂ ਮੈਂ ਤੁਹਾਨੂੰ ਗੱਲ ਕਹਿਣੀ ਚਾਹਣਾ ਵੀ ਜਿਹੜੇ ਇਹ ਅੱਛੇ ਡਾਕਟਰਸ ਦਾ ਕੰਮ ਹੈਗਾ, ਇੰਨੀਆਂ ਗੈਨੋ ਦੇ ਵਿੱਚ ਕੰਮ ਕਰਨਾ ਕੋਈ ਆਮ ਜਿਹੜੀ ਗੱਲ ਨਹੀਂ ਹੈਗੀ ਵੀ ਟੀਕਾ ਭਰਿਆ ਤੇ ਚਲੋ ਜੀ ਆਪਾਂ ਚਲੇ ਗਏ। ਸੋ ਬਹੁਤ ਸਾਰੇ ਜਿਹੜੇ ਕਿਸਾਨ ਭਰਾਵਾਂ ਦੀਆਂ ਪ੍ਰੋਬਲਮਾਂ ਨੇ, ਬਹੁਤ ਗਾਵਾਂ ਰਿਪੀਟ ਨੇ ਜਿਹੜੀਆਂ। ਸੋ ਅੱਜ ਆਪਣਾ ਜਿਹੜਾ ਵਿਸ਼ੇਸ਼ ਜਿਹੜਾ ਕਨਸੈਪਟ ਦੋਸਤੋ ਇਹੋ ਹੀ ਰਹਿਣ ਵਾਲਾ, ਅੱਜ ਮੈਂ ਤੁਹਾਨੂੰ ਇਹਦੀ ਪੂਰੀ ਹੀ ਜਾਣਕਾਰੀ ਦੇ ਦੇਣੀ ਦੋਸਤੋ। ਸੋ ਦੋਸਤੋ, ਅੱਜ ਗੱਲ ਇੱਥੇ ਹੀ ਖੜੀ ਆ ਵੀ ਜਦੋਂ ਆਪਣਾ ਹੁਣ ਆਪਣੀ ਗਾਂ ਜਿਹੜੀ ਏ ਤੇਈ ਚੌਵੀ ਦਿਨਾਂ ਦੇ ਬਾਅਦ ਹੀਟ ਦੇ ਵਿੱਚ ਆਈ, ਆਪਾਂ ਨੂੰ ਦੋਸਤੋ ਪਤਾ ਨਾ ਲੱਗਿਆ ਵੀ ਉਹਦੇ ਐਮਬ੍ਰਿਓ ਡੈਥ ਹੋ ਗਈ ਦੋਸਤੋ, ਉੱਥੇ ਆਪਾਂ ਕਨਫਿਊਜ਼ ਹੋ ਜਾਂਦੇ ਆ, ਟੀਕੇ ਭਰਾ ਭਰਾ ਕੇ, ਦਵਾਈਆਂ ਭਰਾ ਭਰਾ ਕੇ। ਸੋ ਦੋਸਤੋ, ਉੱਥੇ ਜਿਹੜੀ ਆਪਣੀ ਗਾਂ ਏ ਉਹ ਬੱਚਾ ਨਹੀਂ ਦੇ ਪਾਉਂਦੀ। ਸੋ ਦੋਸਤੋ, ਇੱਥੇ ਆਪਾਂ ਕਰਨਾ ਕੀ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਏਦਾਂ ਦਾ ਕੇਸ ਆਪਣੇ ਨਾਲ ਹੋ ਗਿਆ, ਵਾਪਰ ਗਿਆ। ਸੋ ਦੋਸਤੋ, ਆਪਾਂ ਇੱਥੇ ਵੇਖ ਲਿਆ ਵੀ ਆਪਣੀ ਜਿਹੜੀ ਯੂਟਰਸ ਦੇ ਵਿੱਚ ਬੱਚਾ ਸੀਗਾ ਉਹਦੀ ਡੈਥ ਹੋ ਚੁੱਕੀ ਏ। ਸੋ ਦੋਸਤੋ, ਇੱਥੇ ਆਪਾਂ ਜਿਹੜਾ ਆਈਯੂ ਭਰਨਾ ਉਹ ਭਰਨਾ ਬੀਟਾਡੀਨ। ਸੋ ਤੁਹਾਨੂੰ ਜਿੱਦਾਂ ਮੈਂ ਦੱਸਿਆ ਦੋਸਤੋ, ਬੀਟਾਡੀਨ ਦਾ ਵੀਹ ਐਮ ਐਲ ਲੈਣਾ ਤੁਸੀਂ ਲਿਕੁਇਡ ਤੇ ਇਹਦੇ ਵਿੱਚ ਪਲੱਸ ਕਰਨਾ ਹੈ ਵੀਹ ਐਮ ਐਲ ਵਾਟਰ, ਡਿਸਟਲ ਵਾਟਰ, ਜਾਂ ਵਾਟਰ ਕਰ ਲਓ ਜਾਂ ਐਨ ਐਸ ਕਰ ਲਓ ਜਾਂ ਤੁਸੀਂ ਆਪਣੀ ਮੈਟਰੋ ਕਰ ਲਓ। ਸੋ ਦੋਸਤੋ, ਇਹ ਬੀਟਾਡੀਨ ਦੇ ਨਾਲ ਤੁਸੀਂ ਇੱਕ ਇੰਜੈਕਸ਼ਨ ਕਰਨਾ ਹੈ ਪਲੱਸ ਵੈਟਮੇਟ। ਸੋ ਦੋਸਤੋ, ਮੈਂ ਤੁਹਾਨੂੰ ਦਿਖਾਊਂਗਾ, ਵੀਰੇ ਨੂੰ ਕਹੂੰਗਾ ਕਿ ਨੇੜੇ ਕਰਕੇ ਚੰਗੀ ਤਰ੍ਹਾਂ ਦਿਖਾਓ ਆ ਆਪਣੇ ਕਿਸਾਨ ਭਰਾਵਾਂ ਨੂੰ। ਦੋਸਤੋ, ਤੁਸੀਂ ਇਹਦੇ ਨਾਲ ਇੱਕ ਵੈਟਮੇਟ ਇੰਜੈਕਸ਼ਨ ਲਾ ਦੇਣਾ ਦੋਸਤੋ, ਵੈਟਮੇਟ। ਸੋ ਦੋਸਤੋ, ਇਹ ਜਿਹੜਾ ਹੀ ਤੁਸੀਂ ਆਈਯੂ ਕਰਨਾ, ਇਹ ਤਿੰਨ ਦਿਨ ਕਰਨਾ ਲਗਾਤਾਰ।
three day continue. ਸੋ ਦੋਸਤੋ, ਜਦੋਂ ਤੁਸੀਂ ਨਾਲ ਵੈਟਮੇਟ ਲਾ ਦਿਓਗੇ, ਜਿਹੜਾ ਇਹਦੀ ਬਾਡੀ ਦੇ ਵਿੱਚ ਐਮਬ੍ਰੋਲ ਡੈਥ ਹੋਈ ਸੀ ਦੋਸਤੋ ਬੱਚੇ ਦੀ, ਆਪਾਂ ਨੂੰ ਪਤਾ ਨਹੀਂ ਲੱਗਿਆ ਕਿਉਂਕਿ ਆਪਣੀ ਗਾਂ ਨੇ ਚਿੱਟਾ ਜਿਹਾ ਸੱਟ ਕੇ ਤੇ ਬੱਚਾ ਆਪਣਾ ਦੁਬਾਰਾ ਹੀਟ 'ਚ ਆ ਗਈ। ਸੋ ਦੋਸਤੋ, ਜਿਹੜਾ ਜੰਮਿਆ ਸੀਗਾ ਇਹਦੇ ਆਪਣੀ ਬੱਚੇਦਾਨੀ ਦੇ ਵਿੱਚ, ਉਹ ਦੋਸਤੋ ਬਾਹਰ ਨਿਕਲ ਜਾਏਗਾ। ਜਦੋਂ ਹੀ ਇਹ ਦੋਸਤੋ ਬਾਹਰ ਨਿਕਲ ਗਿਆ, ਉਹਦੇ ਨਾਲ ਤੁਸੀਂ ਦੋਸਤੋ ਆਪਣਾ ਉਸ ਤੋਂ ਬਾਅਦ ਤੁਹਾਡੀ ਗਾਂ ਜਦੋਂ ਹੀਟ 'ਚ ਆਊਗੀ ਦੋਸਤੋ, ਉਦੋਂ ਤੁਸੀਂ ਹੀਟ ਦੇ ਵਿੱਚ ਗਾਂ ਆ ਗਈ ਆਪਣੀ, ਉਦੋਂ ਤੁਸੀਂ ਦੋਸਤੋ ਇਹਦੀ ਏ ਆਈ ਕਰ ਦੇਣੀ। ਸੋ ਦੋਸਤੋ, ਏ ਆਈ ਕਰ ਦੇਣੀ ਆ ਦੋਸਤੋ। ਹੁਣ ਦੋਸਤੋ, ਇਹਦੇ ਨਾਲ ਇੱਕ ਗੱਲ ਹੋਰ ਵੀ ਕੀ ਹੋਣੀ ਹੈ। ਆਹ ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਵੈਟਮੇਟ ਦਾ। ਸੋ ਦੋਸਤੋ, ਬੀਟਾਡੀਨ ਆਪਾਂ ਦਵਾਈ ਭਰਨੀ ਹੈ, ਕੋਈ ਮਹਿੰਗੀਆਂ ਦਵਾਈਆਂ ਨਹੀਂ ਭਰਨੀਆਂ, ਮੈਂ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸੋ ਦੋਸਤੋ, ਹੀਟ ਦੇ ਵਿੱਚ ਗਾਂ ਆਈ, ਆਪਾਂ ਏ ਆਈ ਕਰ ਦਿੱਤੀ। ਹੁਣ ਦੋਸਤੋ, ਆਪਾਂ ਨੂੰ ਪਤਾ ਲੱਗਿਆ ਵੀ ਜਦੋਂ ਇਹ ਜਦੋਂ ਇਹ ਚੀਜ਼ ਆਊਗੀ ਨਾ, ਇਹ ਅੰਦਰੋਂ ਪਟੀਚ ਕੇ ਆਊਗੀ ਬੀਟਾਡੀਨ ਦੇ ਨਾਲ, ਕੁਦਰਤੀ ਗੱਲ ਹੈ ਕਿ ਅੰਦਰ ਮਾੜੇ ਮੋਟੇ ਜ਼ਖਮ ਬਣਨਗੇ, ਵੂੰਡ ਬਣਨਗੇ ਦੋਸਤੋ। ਹੁਣ ਆਪਾਂ ਇਹਨਾਂ ਨੂੰ ਵੀ ਨਾਲ ਕਲੀਅਰ ਕਰਨਾ। ਸੋ ਦੋਸਤੋ, ਜਦੋਂ ਤੁਸੀਂ ਏ ਆਈ ਕਰਨੀ ਹੈ, ਇਹਦੇ ਨਾਲ ਦੋਸਤੋ ਤੁਸੀਂ ਇੱਕ ਟੀਕਾ ਜ਼ਰੂਰ ਲਾਉਣਾ ਹੈ ਦੋਸਤੋ, ਸੇਫਟੀ ਫੋਰ ਸੋਡੀਅਮ, ਸੇਫਟੀ ਫੋਰ ਸੋਡੀਅਮ ਇੱਕ ਗ੍ਰਾਮ। ਇਹ ਦੋਸਤੋ ਆਪਣਾ ਐਕਸਨਲ ਨਾਂ ਦਾ ਵੀ ਆਉਂਦਾ, ਜੋ ਐਕਸਨਲ ਇੱਕ ਗ੍ਰਾਮ ਵੀ ਆਉਂਦਾ, ਇਹ ਯੈਰੋ ਫੋਰ ਵੀ ਇੱਕ ਗ੍ਰਾਮ ਵੀ ਆਉਂਦਾ ਦੋਸਤੋ। ਹੋਰ ਦੋਸਤੋ ਬੜੇ ਤਰ੍ਹਾਂ ਦੇ ਆਉਂਦੇ ਨੇ। ਇਹਦਾ ਸਾਲਟ ਮੈਂ ਤੁਹਾਨੂੰ ਦੱਸ ਦਿੱਤਾ, ਸੇਫਟੀ ਫੋਰ ਸੋਡੀਅਮ। ਦੋਸਤੋ, ਏ ਆਈ ਕਰਕੇ ਨਾਲ ਤੁਸੀਂ ਇੱਕ ਇਹ ਇੰਜੈਕਸ਼ਨ ਲਾ ਦੇਣਾ। ਸੋ ਦੋਸਤੋ, ਸੌ ਦੇ ਵਿੱਚੋਂ ਜਿਹੜਾ ਮਤਲਬ ਕਿ ਨੱਬੇ ਪਰਸੈਂਟ ਜਿਹੜਾ ਰਿਜ਼ਲਟ ਹੈ, ਉਹ ਜਿਹੜੀ ਤੁਹਾਡੀ ਗਾਂ ਦੋਸਤੋ ਕਨਸੀਵ ਕਰ ਜੇਗੀ, ਬੱਚਾ ਦੇ ਦੇਵੇਗੀ ਦੋਸਤੋ, ਬੱਚਾ ਦੇ ਦੇਵੇਗੀ। ਸੋ ਦੋਸਤੋ, ਆਹ ਵੇਖੋ, ਸਭ ਤੋਂ ਪਹਿਲਾਂ ਆਪਾਂ ਐਮਬ੍ਰੋਲ ਡੈਥ ਹੋ ਗਈ ਆਪਣੀ ਗਾਂ, ਚੌਵੀ ਪੱਚੀ ਦਿਨਾਂ ਬਾਅਦ ਹੀਟ ਚ ਆਈ, ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਆਪਾਂ ਚੱਕਰ 'ਚ ਨਹੀਂ ਪੈਣਾ, ਦਵਾਈ ਭਰਾਉਣੀ ਹੈ ਵੀਹ ਵੀਹ ਐਮ ਐਲ ਦਾ ਕਰਕੇ ਫਲੂਇਡ ਤਿਆਰ ਲਗਾਤਾਰ ਤਿੰਨ ਦਿਨ, ਨਾਲ ਆਪਾਂ ਇੰਜੈਕਸ਼ਨ ਲਾਉਣਾ ਵੈਟਮੇਟ। ਕੋਈ ਪਾਊਡਰ ਸ਼ੋਡਰ ਨਹੀਂ ਖਵਾਉਣਾ, ਕੋਈ ਦਵਾਈ ਨਹੀਂ ਖਵਾਉਣੀ, ਕੁਝ ਨਹੀਂ ਖਵਾਉਣਾ ਦੋਸਤੋ। ਉਸ ਤੋਂ ਬਾਅਦ ਆਪਾਂ ਹੀਟ 'ਚ ਗਾਈ ਆਈ, ਉਹਨੂੰ ਜਿੱਦਾਂ ਕਿ ਗਾਂ ਦੀ ਹੀਟ ਲੰਮੀ ਹੈ, ਉਹ ਤੁਹਾਡਾ ਡਾਕਟਰ ਚੈੱਕ ਕਰ ਲੇਗਾ। ਸੋ ਦੋਸਤੋ, ਉਹਦੀ ਆਪਾਂ ਏ ਆਈ ਕਰ ਦੇਣੀ ਹੈ। ਏ ਆਈ ਕਰਕੇ ਨਾਲ ਆਪਾਂ ਸੇਫਟੀ ਫੋਰ ਸੋਡੀਅਮ ਇੱਕ ਗ੍ਰਾਮ, ਜਿਵੇਂ ਕਿ ਐਕਸਨਲ, ਯਾਰੋਫਾਰ, ਹੋਰ ਇੱਕ ਗ੍ਰਾਮ ਦੇ ਬੜੇ ਟੀਕੇ ਆਉਂਦੇ ਆ। ਸੋ ਤੁਸੀਂ ਇੱਕ ਟੀਕਾ ਦੋਸਤੋ I am ਡੂੰਘਾ ਮਾਸ ਦੇ ਵਿੱਚ ਇੱਕ ਗ੍ਰਾਮ ਲਾ ਦੇਣਾ, ਤੁਹਾਡੀ ਜਿਹੜਾ ਰਿਜ਼ਲਟ ਹੈ ਤੁਹਾਡੀ ਗਾਂ ਦਾ ਸੌ ਦੇ ਵਿੱਚੋਂ ਨੱਬੇ ਪਰਸੈਂਟ ਆ ਜਾਏਗਾ। ਸੋ ਦੋਸਤੋ, ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣੀ ਚਾਹਣਾ।
ਇੱਕ ਨਾ ਸਾਡੇ ਕੋਲ ਇੱਕ ਦੇਸੀ ਦਵਾਈ ਹੈ, ਅਸੀਂ ਬਹੁਤ ਮਿਹਨਤ ਦੇ ਨਾਲ ਉਹ ਦਵਾਈ ਤਿਆਰ ਕੀਤੀ ਹੈ ਆਪਦੇ ਉਸਤਾਦਾਂ ਦੇ ਕੋਲੋਂ ਸਿੱਖ ਕੇ ਨੁਸਖੇ। ਸੋ ਦੋਸਤੋ, ਇਹ ਦਵਾਈ ਦੀ ਪੁੜੀ ਏ, ਜਿਹੜੀਆਂ ਗਾਵਾਂ ਬਹੁਤ ਹੀ ਰਿਪੀਟ ਨੇ, ਮਤਲਬ ਕਿ ਬੱਚਾ ਦੇ ਹੀ ਨਹੀਂ ਰਹੀਆਂ ਗੀਆਂ ਆਹ ਟ੍ਰੀਟਮੈਂਟ ਕਰਕੇ। ਸੋ ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਗਾਂ ਰਿਪੀਟ ਕਰਦੀ ਪਈ ਹੈ, ਵਾਰੀ-ਵਾਰੀ ਬੋਲਦੀ ਪਈ ਹੈ। ਸੋ ਦੋਸਤੋ, ਆਹ ਮੈਡੀਸਨ ਦਾ ਟ੍ਰੀਟਮੈਂਟ ਕਰਕੇ, ਇਲਾਜ ਕਰਕੇ ਦੋਸਤੋ, ਇਲਾਜ ਕਰਕੇ, ਏ ਆਈ ਕਰਕੇ। ਸੋ ਦੋਸਤੋ, ਇਹਦੇ ਨਾਲ ਪਲੱਸ ਇੱਕ ਆਹ ਪੁੜੀ, ਇੱਕ ਤੁਸੀਂ ਆਹ ਪੁੜੀ ਜਿਹੜੀ ਹੈ ਪਲੱਸ ਦੇ ਦੇਣੀ ਦੋਸਤੋ। ਦੋਸਤੋ, ਇਹ ਦੇਸੀ ਪੁੜੀ ਬਣਾਈ ਅਸੀਂ ਆਪ, ਮੈਂ ਇਹਦੇ ਬਹੁਤ ਜਿਹੜੇ ਰਿਜ਼ਲਟ ਨੇ ਬਹੁਤ ਜ਼ਿਆਦਾ ਗਾਈਆਂ ਚ ਮੱਝਾਂ ਚ ਲਏ ਆ। ਸੋ ਦੋਸਤੋ, ਇਹ ਇੱਕ ਪੁੜੀ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਜੇ। ਮੇਰਾ ਨੰਬਰ ਅਠਾਨਵੇਂ ਪੰਜ ਸੌ ਤਰਵੰਜਾ ਅੜਤਾਲੀ ਨੌ ਸੌ ਬਿਆਲੀ। ਸੋ ਦੋਸਤੋ, ਇਸ ਨੰਬਰ ਤੇ ਤੁਸੀਂ ਮੈਨੂੰ ਆਪਣਾ, ਇਹਦੀ ਦੋਸਤੋ ਪੰਜ ਸੌ ਰੁਪਏ ਦੀ ਇਹ ਪੁੜੀ ਹੈ ਦੋਸਤੋ। ਇਹ ਇੱਕ ਪੰਜ ਸੌ ਰੁਪਏ ਦੀ ਪੁੜੀ ਆਉਂਦੀ ਹੈ, ਕਿਉਂਕਿ ਅਸੀਂ ਆਪ ਦੇਸੀ ਦਵਾਈਆਂ ਮਿਕਸ ਕਰਕੇ ਬਣਾਈ ਹੋਈ ਹੈ। ਸੋ ਦੋਸਤੋ, ਨਾਲ ਇਹ ਪੁੜੀ ਦੇ ਦਿਓ, ਤੁਸੀਂ ਮੇਰੇ ਤੋਂ ਇਹ ਪੁੜੀ ਮੰਗਵਾ ਸਕਦੇ ਹੋ। ਬਾਏ ਪੋਸਟ ਮੈਂ ਤੁਹਾਡੇ ਘਰੇ ਇਹ ਦਵਾਈ ਭੇਜ ਦਿਆਂਗਾ। ਤੁਸੀਂ ਏ ਆਈ ਕਰਵਾ ਕੇ ਦੋਸਤੋ ਨਾਲ ਇੱਕ ਆ ਪੁੜੀ ਦੇ ਦਿਓ। ਸੋ ਤੁਹਾਡੀਆਂ ਗਾਈਆਂ ਦਾ ਜਿਹੜਾ ਦੋਸਤੋ ਇਹ ਪੱਕਾ ਹੱਲ ਹੋ ਜਾਏਗਾ, ਤੁਹਾਡੀ ਗਾਂ ਜਿਹੜੀ ਉਹ ਬੱਚਾ ਜ਼ਰੂਰ ਦੇਵੇਗੀ। ਸੋ ਦੋਸਤੋ, ਜੇ ਆਪਣਾ ਤੁਸੀਂ ਪੁੜੀ ਮੰਗਾਉਣੀ ਹੈ ਤੇ ਮੈਨੂੰ ਇਸ ਨੰਬਰ ਤੇ ਕਾਲ ਕਰ ਦਿਓ ਤੇ ਮੈਂ ਤੁਹਾਡੀ ਜਿਹੜਾ ਐਡਰੈਸ ਲਿਖਾ ਦਿਓ ਤੇ ਗੂਗਲ ਪੇ ਕਰ ਦਿਓ ਜੇ ਮੈਨੂੰ ਪੈਸੇ, ਤੇ ਮੈਂ ਤੁਹਾਡੇ ਘਰੇ ਜਿਹੜੀ ਇਹ ਪੁੜੀ ਭੇਜ ਦਿਆਂਗਾ। ਇਹ ਟ੍ਰੀਟਮੈਂਟ ਹੈ, ਇਹ ਇਲਾਜ ਹੈ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਲਓ। ਮੇਰਾ channel Kudrat dairy farm doctor Sukhchain Singh subscribe ਕਰ ਲਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।